ਗੁੱਡ ਮਾਰਨਿੰਗ, ਮੈਂ Professor Satinder from GN Girls College, Dakala Road, Patiala ਦੇ ਉੱਤੋਂ। ਤੁਹਾਡੇ WhatsApp group ਦੇ ਉੱਤੇ ਤੁਹਾਨੂੰ ਇਨਫੋਰਮੇਸ਼ਨ ਅਪਲੋਡ ਹੋ ਚੁੱਕੀ ਹੈ ਤੁਹਾਡੀ ਡੇਟ ਸ਼ੀਟ ਦੀ। ਤੁਹਾਡੇ ਫਰਸਟ MST ਦੀ ਡੇਟ ਸ਼ੀਟ ਅਸੀਂ ਅਪਲੋਡ ਕਰ ਦਿੱਤੀ ਹੈ, ਜਿਹਦੇ ਵਿੱਚ ਕਿ 15th ਨੂੰ ਤੁਹਾਡਾ ਪਹਿਲਾ MST ਹੈ। ਕਿਸ ਸਬਜੈਕਟ ਹੈ? ਸੋਸ਼ੀਓਲੋਜੀਕਲ ਪਰਸਪੈਕਟਿਵਸ ਇਨ ਐਜੂਕੇਸ਼ਨ ਦਾ। ਟੋਟਲ 35 ਮਾਰਕਸ ਦਾ MST ਆਏਗਾ, ਜਿਹਦੇ ਵਿੱਚ ਤਿੰਨ ਸੈਕਸ਼ਨ ਆਉਣਗੇ, section A, B and C। Section A ਦੇ ਵਿੱਚ ਤੁਹਾਨੂੰ ਦੋ ਲੌਂਗ ਕੁਐਸਚਨ ਦਿੱਤੇ ਜਾਣਗੇ, ਜਿਹਦੇ ਵਿੱਚੋਂ ਤੁਸੀਂ ਕੋਈ ਇੱਕ ਅਟੈਂਪਟ ਕਰਨਾ ਹੈ। ਸੈਕਸ਼ਨ B ਦੇ ਵਿੱਚ ਤੁਹਾਨੂੰ ਦੋ ਲੌਂਗ ਕੁਐਸਚਨ ਦਿੱਤੇ ਜਾਣਗੇ, ਜਿਹਦੇ ਵਿੱਚੋਂ ਤੁਸੀਂ ਕੋਈ ਇੱਕ ਅਟੈਂਪਟ ਕਰਨਾ ਹੈ। ਐਂਡ ਸੈਕਸ਼ਨ C ਹੋਣਗੇ 5 ਸ਼ਾਰਟ ਨੋਟਸ, ਜਿਹੜੇ ਕਿ ਕੰਪਲਸਰੀ ਹੋਣਗੇ। ਤੇ ਇਹ ਹੈਗੀ ਹੈ ਪੇਪਰ ਦੀ ਡਿਵਾਈਡੇਸ਼ਨ। ਹੁਣ ਤੁਸੀਂ ਪੇਪਰ ਦੀ ਪ੍ਰੈਪਰੇਸ਼ਨ ਕਿਵੇਂ ਕਰਨੀ ਹੈ MST ਦੇ ਲਈ? MST ਦੀ ਪ੍ਰੈਪਰੇਸ਼ਨ ਇਸ ਢੰਗ ਨਾਲ ਕਰਨੀ ਜਾਣੀ ਚਾਹੀਦੀ ਹੈ ਤਾਂ ਕਿ ਉਹ ਤੁਹਾਡੀ ਫਾਈਨਲ ਦੇ ਵਿੱਚ ਵੀ ਹੈਲਪਫੁਲ ਹੋਵੇ, ਤੁਹਾਡੇ ਸਿਲੇਬਸ ਦਾ ਇੱਕ ਪਾਰਟ ਫਾਈਨਲ ਦੇ ਲਈ ਵੀ ਰੈਡੀ ਹੋ ਜਾਏ ਤੇ ਤੁਹਾਨੂੰ ਪਤਾ ਹੋਵੇ, ਤੁਸੀਂ MST attempt ਕਰਨ ਤੋਂ ਬਾਅਦ ਸ਼ੋਰ ਹੋ ਜਾਓਗੇ ਤੁਹਾਡੀ ਕਿੰਨੀ ਕੁ ਪ੍ਰੈਪਰੇਸ਼ਨ ਹੈ ਇੱਕ ਸੈਕਸ਼ਨ ਦੀ। ਤਾਂ ਸੈਕਸ਼ਨ A ਦੇ ਵਿੱਚ ਜਿਵੇਂ ਕਿ ਤੁਹਾਨੂੰ ਤਿੰਨ ਪਾਰਟਸ ਦੇ ਵਿੱਚ ਡਿਵਾਈਡ ਹੈ। ਪਹਿਲਾ ਪਾਰਟ ਹੈਗਾ ਜੀ ਸੋਸ਼ੀਓਲੋਜੀ ਆਫ ਐਜੂਕੇਸ਼ਨ ਦੇ ਨਾਲ, ਜਿਹਦੇ ਅੰਡਰ ਉਹਦੇ ਸਬ ਕਨਸੈਪਟਸ ਨੇ, ਪਾਰਟਸ ਨੇ, ਕਨਸੈਪਟ ਹੈ ਉਹਦਾ, ਸਕੋਪ ਤੇ ਅਪਰੋਚਸ। ਕਨਸੈਪਟ ਦਾ ਸ਼ਾਰਟ ਨੋਟ ਆ ਜਾਂਦਾ ਹੈ ਜੀ, ਸਕੋਪ ਐਂਡ ਅਪਰੋਚਸ ਦੇ ਉੱਤੇ ਲੌਂਗ ਕੁਐਸਚਨ ਆ ਸਕਦਾ ਹੈ ਮੋਸਟ ਪ੍ਰੋਬੇਬਲੀ। ਸੋ ਸੈਕਿੰਡ ਪਾਰਟ ਹੈਗਾ ਜੀ ਕਲਚਰ। ਕਲਚਰ ਦੇ ਅੰਡਰ ਇਹਨਾਂ ਦੇ ਸਬ ਪਾਰਟਸ ਨੇ, ਕਨਸੈਪਟ, ਉਹਦੇ ਕਰੈਕਟਰਿਸਟਿਕਸ ਤੇ ਉਹਦੀਆਂ ਡਿਫਰੈਂਟ 3 ਟਾਈਪਸ। ਇਸ ਪਾਰਟ ਨੂੰ ਤੁਸੀਂ ਸ਼ਾਰਟ ਨੋਟ ਲਈ ਵੀ ਰੱਖ ਸਕਦੇ ਹੋ। ਲੌਂਗ ਕੁਐਸਚਨ ਦੇ ਆਉਣ ਦੀ ਵੀ ਘੱਟ ਸੰਭਾਵਨਾ ਇਸ ਪਾਰਟ ਦੇ ਵਿੱਚੋਂ, ਸ਼ਾਰਟ ਨੋਟ ਜ਼ਿਆਦਾ ਆਉਂਦੇ ਨੇ। ਥਰਡ ਪਾਰਟ ਹੈਗਾ ਜੀ ਸੋਸ਼ਲ ਸਟ੍ਰੈਟੀਫਿਕੇਸ਼ਨ। ਸੋਸ਼ਲ ਸਟ੍ਰੈਟੀਫਿਕੇਸ਼ਨ ਦੇ ਅੱਗੇ ਸਬ ਪਾਰਟਸ ਨੇ caste, class, gender, religious stratification in Indian society। ਇਹਦੇ ਵਿੱਚੋਂ ਤੁਹਾਨੂੰ ਕਿਸੇ ਵੀ ਟੌਪਿਕ ਦੇ ਉੱਤੇ, ਕਿਸੇ ਇੱਕ ਦੇ, ਚਾਹੇ ਕਾਸਟ ਦੇ ਉੱਤੇ ਆ ਜਾਏ, ਕਲਾਸ ਦੇ ਉੱਤੇ, ਜੈਂਡਰ ਦੇ ਉੱਤੇ ਜਾਂ religious stratification in Indian society ਦੇ ਉੱਤੇ, ਕਿਸੇ ਦੇ ਉੱਤੇ ਵੀ ਇੱਕ ਲੌਂਗ ਨੋਟ ਆ ਸਕਦਾ ਹੈ। ਤੁਹਾਨੂੰ ਸਾਰੇ ਪ੍ਰਿਪੇਅਰ ਕਰਨੇ ਪੈਣਗੇ। ਇਹਨਾਂ ਦੇ ਵਿੱਚ ਬਹੁਤ ਮਾਈਨਰ ਜਿਹੇ ਡਿਫਰੈਂਸ ਨੇ, ਕੋਈ ਪ੍ਰਿਪੇਅਰ ਕਰਨਾ ਟਫ ਟਾਸਕ ਨਹੀਂ ਹੈ ਕਿ ਤੁਹਾਨੂੰ ਲੱਗੇ ਕਿ ਇਸ ਦੇ ਅੰਦਰ ਬਹੁਤ ਸਾਰੇ ਸਬ ਟੌਪਿਕਸ ਨੇ, ਮੈਂ ਇੰਨੇ ਸਾਰੇ ਕਿਵੇਂ ਪ੍ਰਿਪੇਅਰ ਕਰਾਂਗੀ। ਤਾਂ ਈਜ਼ੀ ਨੇ, ਜਦੋਂ ਤੁਸੀਂ ਪੜ੍ਹੋਗੇ ਤਾਂ ਮਾਈਨਰ ਜਿਹੇ ਡਿਫਰੈਂਸ ਨੇ ਇਹਨਾਂ ਦੇ ਮੀਨਿੰਗਸ ਦੇ ਵਿੱਚ। ਨਾਲ ਹੀ ਇਹਦੇ ਉਹਨਾਂ ਨੇ ਟੌਪਿਕ ਐਡ ਕੀਤਾ ਸੋਸ਼ਲ ਵਰਸਸ ਨੈਚੁਰਲ ਇਨਇਕੁਆਲਿਟੀ। ਇਹਦੇ ਅੰਡਰ ਤੁਸੀਂ ਸੋਸ਼ਲ ਤੇ ਜੋ ਕਿ ਤੁਸੀਂ ਆਪਾਂ ਕ੍ਰੀਏਟ ਕੀਤੀ ਹੁੰਦੀ ਹੈ, ਨੈਚੁਰਲ ਇਨਇਕੁਆਲਿਟੀ ਜਿਹੜੀ ਕਿ ਕੁਦਰਤ ਵੱਲੋਂ ਦਿੱਤੀ ਜਾਂਦੀ ਹੈ, ਉਸ ਇਨਇਕੁਆਲਿਟੀ ਨੂੰ ਧਿਆਨ ਵਿੱਚ ਰੱਖਦੇ ਨੋਟ ਹੈ। ਤਾਂ ਸੈਕਸ਼ਨ ਸੀ ਦੇ ਜਿਹੜਾ ਥਰਡ ਪਾਰਟ ਹੈ ਇਹਦਾ, ਸੀ ਪਾਰਟ, ਉਹਦੇ ਵਿੱਚੋਂ ਤੁਹਾਨੂੰ ਕਿਸੇ ਵੀ ਟੌਪਿਕ ਦੇ ਉੱਤੇ ਲੌਂਗ ਨੋ ਕੁਐਸਚਨ ਆ ਸਕਦਾ ਹੈ। ਤਾਂ ਬੈਸਟ ਪ੍ਰੈਪਰੇਸ਼ਨ ਦੇ ਲਈ, ਟਾਈਮ ਕੰਜ਼ਿਊਮਿੰਗ ਦੇ ਲਈ ਹੈ ਕਿ ਤੁਸੀਂ ਸੈਕਸ਼ਨ A ਦੇ ਤਿੰਨ ਤੁਹਾਨੂੰ ਪਾਰਟਸ ਨੇ, ਤਿੰਨਾਂ ਦੇ ਵਿੱਚੋਂ ਕਿਸੇ ਦੋ ਪਾਰਟਸ ਨੂੰ ਲੌਂਗ ਕੁਐਸਚਨ ਲਈ ਪ੍ਰਿਪੇਅਰ ਕਰ ਲਓ, ਜਿਹਦੇ ਅੰਡਰ ਤੁਹਾਡੇ ਸ਼ਾਰਟ ਨੋਟ ਪ੍ਰਿਪੇਅਰ ਹੋ ਜਾਣਗੇ, ਤੇ ਕਿਸੇ ਇੱਕ ਪਾਰਟ ਨੂੰ ਜੋ ਤੁਹਾਨੂੰ ਟਫ ਲੱਗੇ, ਥੋੜਾ ਟਾਈਮ ਵੀ ਉਹ ਲੱਗਦਾ, ਤਾਂ ਉਹਨੂੰ ਤੁਸੀਂ ਸ਼ਾਰਟ ਨੋਟ ਲਈ ਪ੍ਰਿਪੇਅਰ ਕਰ ਸਕਦੇ ਹੋ। ਹੋਪਫੁਲੀ ਵੀਡੀਓ ਤੁਹਾਡੇ ਲਈ ਯੂਜ਼ਫੁਲ ਹੋਏਗੀ, ਤੁਹਾਡੀ ਪ੍ਰੈਪਰੇਸ਼ਨ ਅੱਛੀ ਕਰ ਪਾਓਗੇ ਤੁਸੀਂ ਇਹਦੇ through। Best of luck, thank you.